ਬਾਈ ਜੀ, ਆਪਾਂ ਖੜ੍ਹੇ ਹਾਂ ਪਿੰਡ ਗਹਿਰੀ ਬਾਰਾਂ ਸਿੰਘ, ਜ਼ਿਲ੍ਹਾ ਬਠਿੰਡਾ, ਜਿੱਥੇ ਵੀ ਹੁਣੇ ਹੁਣੇ 4 ਕਿੱਲੇ ਕਣਕ ਸੜ ਕੇ ਸੁਆਹ ਹੋ ਗਈ ਤੇ 30-35 ਕਿੱਲੇ ਟਾਂਗਰ ਸੜ ਗਿਆ। ਇਹ ਬਿਜਲੀ ਦੀਆਂ ਤਾਰਾਂ ਜੁੜਨ ਕਾਰਨ ਕਣਕ ਨੂੰ ਅੱਗ ਲਾਈ ਗਈ ਹੈਗੀ। ਉਹ ਬਾਈ, ਆਪ ਵੀ ਪਰੇ ਰਹਿਣ ਯਾਰ।
ਮੈਂ ਕਿਤੇ ਬਾਲਟੀਆਂ ਨਾ ਪਾਓ ਪਾਣੀ।
ਕਿੱਥੇ ਮੈਂ ਜੱਗਾ
ਉਹ ਉੱਥੇ ਹੀ ਖੜਾ, ਫਿਰ ਅੱਗ ਪੈ ਗਈ ਸੀ।
ਬਾਈ ਆਪਾਂ ਖੜ੍ਹੇ ਹਾਂ ਪਿੰਡ ਗਹਿਰੀ ਬਾਰਾਂ ਸਿੰਘ, ਜ਼ਿਲ੍ਹਾ ਬਠਿੰਡਾ, ਜਿੱਥੇ ਕਣਕ ਨੂੰ ਅੱਗ ਲੱਗੀ ਹੈਗੀ ਤੇ ਇੱਕ ਵੀਰ ਦੀ 5-6 ਕਿੱਲੇ ਦੇ ਲਗਭਗ ਕਣਕ ਸੜ ਕੇ ਸੁਆਹ ਹੋ ਗਈ। ਤੇ ਆਹ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਵੀ ਪਿੱਛੇ ਬਾਈ ਦੀ ਕਣਕ ਦਾ ਕੀ ਹਾਲ ਹੋਇਆ ਹੈਗਾ। ਤੇ ਬਾਈ ਜੀ ਆਪਣੇ ਨਾਲ ਮੌਜੂਦ ਹੈ ਤੇ ਆਹ ਲਓ ਬਈ, ਕਰਦੇ ਹਾਂ ਜੀ ਗੱਲ ਬਾਈ ਜੀ ਨਾਲ। ਨਾਮ ਕੀ ਬਾਈ?
ਜਸਵਿੰਦਰ ਸਿੰਘ ਗਹਿਰੀ ਜੀ, ਸਾਬਕਾ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਮਾਨਸਾ।
ਤੇ ਬਈ ਇਹ ਜਿਹੜੀ ਆਪਣੇ ਕੋਲ ਜ਼ਮੀਨ ਸੀਗੀ, ਇਹ ਆਪਣੇ ਕੋਲ ਠੇਕੇ ਤੇ ਸੀਗੀ, ਹਿੱਸੇ ਤੇ ਸੀਗੀ?
ਇਹ ਠੇਕੇ ਤੇ ਲਈ ਹੋਇਆ ਵਾਹਣ ਸੀਗਾ ਜੀ ਆਪਣਾ।
ਠੇਕੇ ਤੇ ਲਿਆ ਹੋਇਆ ਸੀ, ਠੀਕ ਹੈ ਜੀ। ਤੇ ਆਪਣਾ ਕਿੰਨੀ ਕਣਕ ਨੂੰ ਅੱਗ ਪੈ ਗਈ ਜੀ ਆਪਣੀ ਇਸ ਨੂੰ?
ਇਹ ਤਕਰੀਬਨ 4 ਕਿੱਲਿਆਂ ਦੇ ਕਰੀਬ ਨੁਕਸਾਨ ਹੋ ਗਿਆ ਜੀ।
4 ਕਿੱਲਿਆਂ ਦੇ।
ਹਾਂਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਕਦੋਂ ਕੁ ਆਈਆਂ ਸੀਗੀਆਂ, ਉਦੋਂ ਆ ਗਈ ਸੀ ਟਾਈਮ?
ਫਾਇਰ ਬ੍ਰਿਗੇਡ ਦੀ ਗੱਡੀ ਤਾਂ ਜੀ ਜਦੋਂ ਆਹ ਵਾਹਣ ਮੱਚ ਗਿਆ ਸੀ, ਉਹ ਪਰਾਂ ਟੱਪ ਗਈ ਸੀ, ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ।
ਅੱਧਾ ਪੌਣਾ ਘੰਟਾ ਲੱਗ ਗਿਆ।
ਹਾਂਜੀ।
ਤੇ ਹੁਣ ਬਈ ਸਰਕਾਰ ਤੋਂ ਕੀ ਮੰਗ ਕਰਦੇ ਆ ਜੀ?
ਸਰਕਾਰ ਤੋਂ ਮੰਗ ਤਾਂ ਇਹੀ ਕਰਦੇ ਹਾਂ ਜੀ ਵੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਠੀਕ ਹੈ ਜੀ।
ਇੱਕ ਤੁਸੀਂ ਆਪਣਾ ਐਡਰੈਸ ਬੋਲਿਓ।
ਜਸਵਿੰਦਰ ਸਿੰਘ ਸਨ of Manjeet Singh, ਪਿੰਡ ਗਹਿਰੀ ਬਾਰਾ ਸਿੰਘ ਜੀ, ਮੋਬਾਈਲ ਨੰਬਰ 94630 22580।
6 ਕਿੱਲੇ ਦੇ ਲਗਭਗ 6 6 7 ਕਿੱਲੇ।
ਹਾਂਜੀ, 4 ਕਿੱਲਿਆਂ ਦੇ ਕਰੀਬ ਮੱਚ ਗਿਆ, ਕੁਛ ਮਾੜੀ ਮੋਟੀ ਖੜੀ।
ਮੰਨ ਕੇ ਚਲੋ ਸਮਥਿੰਗ 6 ਕਿੱਲਿਆਂ ਦੇ ਲਗਭਗ ਨੁਕਸਾਨ ਹੋ ਗਿਆ, ਠੀਕ ਹੈ ਜੀ।
ਅੱਗ ਲੱਗਣ ਦਾ ਵੀ ਕਾਰਨ ਕੀ ਸੀਗੇ ਜੀ?
ਇਹ ਸ਼ਾਰਟ ਸਪਾਰਕ ਹੋਇਆ ਜੀ।
ਸਪਾਰਕ ਕਾਰਨ ਅੱਗ ਲੱਗੀ ਹੈ ਜੀ। ਠੀਕ ਹੈ ਜੀ, ਧੰਨਵਾਦ। ਆਹ ਤੁਸੀਂ ਦੇਖ ਸਕਦੇ ਹੋ ਕਣਕ ਵਿੱਚ ਰਹੀ ਹੋਈ ਹੈ ਜਿਹੜੀ ਵਿੱਚ ਬਚ ਗਈ ਜਿਹੜੀ ਕਣਕ ਤੋਂ, ਅੱਗ ਤੋਂ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਟਰੈਕਟਰ ਬਾਹਰ ਹੈਗਾ ਤੇ ਬਾਈ ਦਾ ਬਹੁਤ ਨੁਕਸਾਨ ਹੋਇਆ। ਇੱਥੇ 30 ਤੋਂ 35 ਕਿੱਲੇ ਟਾਂਗਰ ਤੁਹਾਨੂੰ ਦਿਖਾਉਂਦੇ ਹਾਂ, ਜਿੱਥੋਂ ਤੱਕ ਨਿਗਾਹ ਜਾਂਦੀ ਹੈਗੀ ਉੱਥੋਂ ਤੱਕ ਅੱਗ ਨੇ ਮਾਰ ਕੀਤੀ ਹੈਗੀ। ਤੇ 6-7 ਕਿੱਲੇ ਦੇ ਲਗਭਗ ਕਣਕ ਸੜ ਕੇ ਸੁਆਹ ਹੋ ਗਈ, ਬਹੁਤ ਨੁਕਸਾਨ ਹੋਇਆ। ਲੋ ਬੱਲੀਆਂ ਉਸੇ ਤਰ੍ਹਾਂ ਦਿਖਾਈ ਦੇ ਰਹੀਆਂ, ਬਾਈ ਦੀ ਕਣਕ ਨੂੰ ਅੱਗ ਲੱਗੀ ਜਿਹੜੀ, ਆਹ ਦੇਖ ਸਕਦੇ ਹੋ ਤੁਸੀਂ। ਆਹ ਤੁਸੀਂ ਦੇਖ ਸਕਦੇ ਹੋ ਕਣਕ ਨੂੰ ਲੱਗੀ ਅੱਗ, ਬੱਲੀਆਂ ਉਵੇਂ ਦੀਆਂ ਉਵੇਂ ਦਿਖਾਈ ਦੇ ਰਹੀਆਂ ਹੈਗੀਆਂ। ਕੋਈ ਇਸ ਗੱਲ ਵਿੱਚ ਝੂਠ ਨਹੀਂ ਗਾ ਵੀ ਕਣਕ ਨੂੰ ਅੱਗ ਨਹੀਂ ਲੱਗੀ, ਵੀ ਅੱਗ ਨਹੀਂ ਸੀ, ਕਣਕ ਨਹੀਂ ਸੀਗੀ ਇੱਥੇ।